ਅੱਜ ਮੈਂ ਕਿਲ੍ਹਾ ਨੱਥੂ ਸਿੰਘ ਚ ਆਇਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਸਾਰੇ ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲੀ ਹੈ, ਉਹਦੇ ਸਬੰਧ 'ਚ ਮੈਂ ਪਿੰਡ 'ਚ ਆਇਆ ਤਾਂ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਇਸ ਪਿੰਡ 'ਚ ਨਾ ਕੋਈ ਨਸ਼ਾ ਵੇਚਦਾ ਔਰ ਨਾ ਕਰਦਾ। ਔਰ ਪਿੰਡ ਦੇ ਸਰਪੰਚ ਸਾਹਿਬ ਨੇ ਕਿਹਾ ਕਿ ਜਿਸ ਦਿਨ ਇਹ ਪਤਾ ਲੱਗ ਜਾਏਗਾ ਕਿ ਇਸ ਪਿੰਡ 'ਚ ਕੋਈ ਨੌਜਵਾਨ ਨਸ਼ਾ ਕਰਦਾ ਹੋਵੇ ਜਾਂ ਵੇਚਦਾ ਹੋਵੇ, ਮੈਂ ਪੰਜ ਲੱਖ ਰੁਪਈਆ ਹਰਜਾਨਾ ਭਰਨ ਨੂੰ ਤਿਆਰ ਹਾਂ। ਜਦੋਂ ਐਡੇ ਵਧੀਆ ਸੂਝਵਾਨ ਸਰਪੰਚ ਮੋਹਤਬਰ ਪਿੰਡਾਂ 'ਚ ਹੋਣ ਤਾਂ ਇਹ ਸਮਾਂ ਦੂਰ ਨਹੀਂ ਜਦੋਂ ਨਸ਼ਾ ਸਾਰੇ ਪੰਜਾਬ 'ਚੋਂ ਖਤਮ ਹੋ ਜਾਏ।
ਆਉਣ ਵਾਲੀ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਆਉਣ ਵਾਲੀ ਪੀੜ੍ਹੀ ਨੂੰ ਕਹਿੰਦਾ ਕਿ ਨਸ਼ਿਆਂ ਤੋਂ ਦੂਰ ਰਹੋ, ਖੇਡਾਂ ਨਾਲ ਜੁੜੋ, ਐਜੂਕੇਸ਼ਨ ਨਾਲ ਜੁੜੋ ਔਰ ਤਰੱਕੀਆਂ ਕਰੋ ਔਰ ਪਰਿਵਾਰ ਦਾ ਨਾਂ ਰੋਸ਼ਨ ਕਰੋ।
ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਕਿਲ੍ਹਾ ਨੱਥੂ ਸਿੰਘ ਵਿੱਚ ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਵਿੱਚ ਪੰਜਾਬ ਸਰਕਾਰ ਵੱਲੋਂ ਜੋ ਮੁਹਿੰਮ ਚਲਾਈ ਗਈ ਹੈ, ਉਹਦੇ ਸਬੰਧ ਵਿੱਚ ਅੱਜ ਸਰਦਾਰ ਗੁਰਦੀਪ ਸਿੰਘ ਜੀ ਰੰਧਾਵਾ, M L A ਹਲਕਾ ਡੇਰਾ ਬਾਬਾ ਨਾਨਕ ਤੋਂ, ਜਿਹੜੇ ਉਹ ਪਹੁੰਚੇ ਹੋਏ ਸੀਗੇ, ਜਿਨ੍ਹਾਂ ਨੇ ਲੋਕਾਂ ਨੂੰ ਨਸ਼ਿਆਂ ਦੇ ਵਿਰੁੱਧ ਖੜ੍ਹੇ ਹੋਣ ਲਈ ਲਾਮਬੰਦ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ ਕੋਈ ਨਸ਼ਾ ਵੇਚਦਾ ਹੈ ਤੇ ਉਹ ਹਟ ਜਾਵੇ ਤੇ ਜੇ ਕੋਈ ਨਸ਼ਾ ਕਰਦਾ ਹੈ ਤੇ ਉਹ ਸਰਕਾਰ ਦੇ ਨਾਲ ਜਾਂ ਜ਼ਿੰਮੇਵਾਰ ਵਿਅਕਤੀਆਂ ਦੇ ਨਾਲ ਤਾਲਮੇਲ ਕਰਕੇ ਤੇ ਉਹਨਾਂ ਨੂੰ ਅਸੀਂ ਜਿਹੜਾ ਵਾ ਨਸ਼ਾ ਛੁਡਾਊ ਕੇਂਦਰ ਭਰਤੀ ਕਰਵਾਵਾਂਗੇ, ਜੋ ਕਿ ਸਰਕਾਰ ਵੱਲੋਂ ਫ੍ਰੀ ਆਫ ਕਾਸਟ ਉਹਦਾ ਇਲਾਜ ਕੀਤਾ ਜਾਏਗਾ। ਧੰਨਵਾਦ ਜੀ।
ਤੇ ਜਿਹੜਾ ਆਉਣ ਵਾਲੇ ਯੰਗਸਟਰਸ ਨੂੰ ਜਾਂ ਪੀੜ੍ਹੀ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਆਉਣ ਵਾਲੀ ਪੀੜ੍ਹੀ ਨੂੰ ਮੈਸੇਜ ਇਹੀ ਹੈ ਕਿ ਨਸ਼ੇ ਤੇ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਘਰ ਬਰਬਾਦੀ ਆ, ਆਪਾਂ ਆਪਣਾ ਵੀ ਨੁਕਸਾਨ ਆ ਤੇ ਆਪਣੇ ਪਰਿਵਾਰਾਂ ਦਾ ਵੀ ਨੁਕਸਾਨ ਆ। ਜਿਹੜਾ ਕਿ ਅਸੀਂ ਜਿਹੜਾ ਬੰਦਾ ਨਸ਼ੇ ਦਾ ਆਦੀ ਹੋ ਜਾਂਦਾ, ਜਿਹੜਾ ਬੱਚਾ ਨਸ਼ੇ ਦਾ ਆਦੀ ਹੋ ਜਾਂਦਾ ਵਾ, ਉਹ ਘਰ ਦਾ ਸਮਾਨ ਤੱਕ ਵੀ ਵੇਚ ਦਿੰਦਾ ਵਾ। ਸੋ ਮੈਂ ਸ਼ੁਕਰਗੁਜ਼ਾਰ ਹਾਂ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਦਾ ਕਿ ਸਾਡੇ ਪਿੰਡ ਕਿਲ੍ਹਾ ਨੱਥੂ ਸਿੰਘ ਦੇ ਵਿੱਚ ਕੋਈ ਵੀ ਵਿਅਕਤੀ ਜਿਹੜਾ ਉਹ ਚਿੱਟੇ ਦਾ ਆਦੀ ਨਹੀਂ ਹੈਗਾ ਤੇ ਨਾ ਹੀ ਕੋਈ ਪਿੰਡ ਦੇ ਵਿੱਚ ਨਸ਼ਾ ਵੇਚਦਾ ਵਾ। ਅਸੀਂ ਤਾਂ ਇਹ ਵੀ ਕਹਿੰਦੇ ਆ ਕਿ ਜੇ ਕੋਈ ਵੇਚਦਾ, ਸਾਡੇ ਪਿੰਡ 'ਚ ਕਿਸੇ ਨੂੰ ਪਤਾ ਲੱਗਦਾ ਵਾ ਕਿ ਨਸ਼ਾ ਵੇਚਦਾ ਵਾ, ਉਹ ਸਾਬਤ ਕਰ ਦੇਣ, ਅਸੀਂ ਆਪਣੀ ਪੰਚਾਇਤ ਵੱਲੋਂ ਪੰਜ ਲੱਖ ਰੁਪਇਆ ਉਹਨੂੰ ਦੇਣ ਨੂੰ ਤਿਆਰ ਆ।